ਹਾਂਜੀ ਬਾਬਾ ਜੀ, ਅੱਜ ਜੋ ਨਿਯੁਕਤੀਆਂ ਕੀਤੀਆਂ ਗਈਆਂ, ਉਹਦੇ ਬਾਰੇ, ਅੱਜ ਦੀ ਮੀਟਿੰਗ ਬਾਰੇ ਕੀ ਕਹਿਣਾ ਚਾਹੁੰਦੇ?
ਜੋ ਬੋਲੇ ਸੋ ਨਿਰਭੈ। ਭਗਵਾਨ ਵਾਲਮੀਕ ਮਹਾਰਾਜ ਕੀ ਜੈ। ਸ੍ਰੀ ਸ੍ਰੀ ਇੱਕ ਸੌ ਅੱਠ ਸਤਿਗੁਰੂ ਗਿਆਨਨਾਥ ਮਹਾਰਾਜ ਕੀ ਜੈ। ਅੱਜ ਜੋ ਭਗਵਾਨ ਵਾਲਮੀਕ ਸਮਾਜ ਸੇਵਾ ਸੋਸਾਇਟੀ ਰਜਿਸਟਰ ਪੰਜਾਬ ਭਾਰਤ ਵੱਲੋਂ ਜਿਹੜੀਆਂ ਨਿਯੁਕਤੀਆਂ ਕੀਤੀਆਂ ਗਈਆਂ ਤੇ ਸਾਡਾ ਵੀਰ ਜਿਹੜਾ ਰਿਸ਼ੀ ਮੱਟੂ, ਜੋ ਪੰਜਾਬ ਪੰਜਾ- ਸਮਾਜ ਦੇ ਵਿੱਚ ਬੜੇ ਹੀ ਲੰਮੇ ਸਮੇਂ ਤੋਂ ਜੋ ਸੇਵਾ ਕਰ ਰਿਹਾ ਹੈ ਤੇ ਪੂਰੇ ਪੰਜਾਬ ਵਿੱਚ ਜੋ ਵੀਰ ਦਾ ਨਾਂ ਹੈ ਕਿ ਰਿਸ਼ੀ ਮੱਟੂ ਜੀ ਜਿਹੜੇ ਬਹੁਤ ਹੀ ਵਧੀਆ ਜਿਹੜੇ ਸਮਾਜ ਦੀ ਸੇਵਾ ਕਰ ਰਹੇ ਨੇ, ਤੇ ਅਸੀਂ ਅੱਜ ਇਹਨਾਂ ਦੀਆਂ ਸਹੀ ਨੀਤੀਆਂ ਨੂੰ ਵੇਖ ਕੇ ਜਿਹੜਾ ਅੱਜ ਭਗਵਾਨ ਵਾਲਮੀਕ ਸਮਾਜ ਸੇਵਾ ਸੋਸਾਇਟੀ ਰਜਿਸਟਰ ਪੰਜਾਬ ਭਾਰਤ ਦਾ ਮੁੱਖ ਕੌਮੀ ਚੇਅਰਮੈਨ ਜਿਹੜਾ ਅੱਜ ਨਿਯੁਕਤ ਕੀਤਾ ਗਿਆ ਹੈ, ਤੇ ਅਸੀਂ ਉਮੀਦ ਕਰਦੇ ਹਾਂ ਕਿ ਇਹ ਵੀਰ ਸਾਡੇ ਨਾਲ ਮੋਢੇ ਨਾਲ ਮੋਢਾ ਲਾ ਕੇ ਚੱਲੂਗਾ। ਜੋ ਬੋਲੇ ਸੋ ਨਿਰਭੈ।
ਬਾਬਾ ਜੀ, ਅੱਜ ਤੱਕ ਕਿੰਨੀਆਂ ਕਮੇਟੀਆਂ ਦਾ ਗਠਨ ਕਰ ਚੁੱਕੇ ਸੀ?
ਵੇਖੋ ਜੀ, ਕਾਫੀ ਜਿਹੜੀਆਂ ਕਮੇਟੀਆਂ ਵਾ ਜਿਹੜੀਆਂ ਆਪਾਂ ਲਾ ਚੁੱਕੇ ਆ, ਜਿਨ੍ਹਾਂ ਦੀ ਕੋਈ ਅਣਮਿੱਥਾ ਕੋਈ ਗਿਣਤੀ ਨਹੀਂ ਹੈਗੀ। ਭਗਵਾਨ ਵਾਲਮੀਕ ਮਹਾਰਾਜ ਦੀ ਪੂਰੀ ਅਪਾਰ ਕਿਰਪਾ ਹੈ।
ਸੋ ਅੱਜ ਦੀ ਜਨਰੇਸ਼ਨ ਨੂੰ ਕੀ ਮੈਸੇਜ ਦੇਣਾ ਚਾਹੁੰਦੇ?
ਵੇਖੋ ਜੀ, ਇਹੋ ਹੀ ਦੱਸਣਾ ਚਾਹੁੰਦੇ ਆ ਕਿ ਆਪਣੇ ਬੱਚੇ ਪੜ੍ਹਾਓ ਲਿਖਾਓ ਤੇ ਥੋੜਾ ਨਸ਼ਿਆਂ ਤੋਂ ਦੂਰ ਰੱਖੋ।